ਬੋਲੇ ਸੋ ਨਿਹਾਲ। ਅਕਾਲੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਿੰਦਾਬਾਦ। ਅਕਾਲੀ ਦਲ ਵਾਰਿਸ ਪੰਜਾਬ ਦੇ ਜਿੰਦਾ ਅਕਾਲੀ ਦਲ ਵਾਰਿਸ ਪੰਜਾਬ ਦੇ ਜਿੰਦਾਬਾਦ। ਭਾਊ ਤੇਰੀ ਸੋਚ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਜਿੰਦਾਬਾਦ। ਭਾਊ ਦੀ ਐਨਐਸਏ ਤੁੜਾ ਕੇ ਰਹਾਂਗੇ। ਭਾਊ ਸਿਆਂ ਤੇਰੀ ਐਨਐਸਏ ਤੁੜਾ ਕੇ ਰਹਾਂਗੇ। ਭਾਊ ਸਿਆਂ ਤੇਰੀ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਦੋ ਹਜ਼ਾਰ ਸਤਾਈ ਦੇ ਵਿੱਚ ਭਾਊ ਨੂੰ ਮੁੱਖ ਮੰਤਰੀ ਬਣਾ ਕੇ ਰਹਾਂਗੇ। ਦੋ ਹਜ਼ਾਰ ਸਤਾਈ ਦੇ ਵਿੱਚ ਭਾਊ ਨੂੰ ਮੁੱਖ ਮੰਤਰੀ ਬਣਾ ਕੇ ਰਹਾਂਗੇ। ਵਾਰਿਸ ਪੰਜਾਬ ਦੇ ਜਿੰਦਾਬਾਦ। ਬਾਪੂ ਤਰਸੇਮ ਸਿੰਘ ਜੀ ਖਾਲਸਾ ਜਿੰਦਾਬਾਦ। ਬਾਪੂ ਤਰਸੇਮ ਸਿੰਘ ਜੀ ਖਾਲਸਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਿੰਦਾਬਾਦ। ਲੀਡ ਨਹੀਂ ਕਰਦੇ ਲਾਡੀ ਜੀ।
ਆਈਆਂ ਹੋਈਆਂ ਸੰਗਤਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ ਹਾਂਜੀ, ਇਹ ਤਰਸੇਮ ਸਿੰਘ ਜੀ, ਅੱਜ ਹੁਸ਼ਿਆਰਪੁਰ ਪਹੁੰਚੇ ਹੋ ਤੁਸੀਂ। ਹੁਸ਼ਿਆਰਪੁਰ ਦੇ ਵਿੱਚ ਇਕੱਠ ਨੂੰ ਸੰਬੋਧਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ। ਇਹ ਕੀ ਕਹਿਣਾ ਚਾਹੁੰਦੇ ਹੋ, ਹੁਸ਼ਿਆਰਪੁਰ 'ਚ ਕਿਹੋ ਜਿਹਾ ਹੁੰਗਾਰਾ ਮਿਲਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੁਸ਼ਿਆਰਪੁਰ 'ਚ ਸਾਡੀ ਵੈਸੇ ਟੀਮ ਤੋਂ ਪਹਿਲਾਂ ਤੋਂ ਹੀ ਕੰਮ ਕਰ ਰਹੀ ਆ ਕਾਫੀ ਦੇਰ ਤੋਂ, ਪਰ ਅੱਜ ਸਾਡੀ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ ਕਿ ਪੰਜਾਬ ਦੀ ਇੱਕ ਬੜੀ ਨਾਮਵਰ ਸ਼ਖਸੀਅਤ ਡਾਕਟਰ ਲਖਬੀਰ ਸਿੰਘ ਜੀ ਹੋਣੀ, ਜੋ ਜਿਨ੍ਹਾਂ ਨੇ ਸਾਡੀ ਕੌਮ ਨੂੰ, ਸਾਡੀ ਪੰਜਾਬ ਦੇ ਲੋਕਾਂ ਨੂੰ ਬਚਾਉਣ ਵਾਸਤੇ, ਮਿਲਾਵਟਖੋਰੀ ਤੋਂ ਬਚਾਉਣ ਵਾਸਤੇ ਬਹੁਤ ਵੱਡਾ ਉਹਨਾਂ ਨੇ ਕਾਰਜ ਕੀਤਾ ਸੀ, ਤੇ ਉਹ ਅੱਜ ਅਕਾਲੀ ਦਲ ਵਾਰਸ 'ਚ ਸ਼ਾਮਲ ਹੋ ਰਹੇ ਆ ਤੇ ਸ- ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਬਾਕੀ ਜਿੰਨੀਆਂ ਵੀ ਇੱਥੇ ਸੰਗਤਾਂ ਪਹੁੰਚੀਆਂ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਿ ਆਉਣ ਵਾਲੇ ਸਮੇਂ 'ਚ ਜੋ ਪੰਜਾਬ ਵਾਸਤੇ ਜਿੱਦਾਂ ਦੇ ਹਾਲਾਤ ਬਣਦੇ ਜਾ ਰਹੇ ਆ, ਮਿਲਾਵਟਖੋਰੀ, ਨਸ਼ਾਖੋਰੀ, ਹੋਰ ਕਰਪਸ਼ਨ ਬੜੇ ਵੱਡੇ ਪੱਧਰ ਤੇ ਵੱਧ ਰਹੀ ਆ, ਜਾਂ ਲਾਅ ਐਂਡ ਆਰਡਰ ਜਿਹੜਾ ਇੱਕਦਮ ਕੋਈ ਐਂ ਲੱਗਦਾ ਹੀ ਨਹੀਂ ਕਿ ਜਿੱਦਾਂ ਕੋਈ ਸਰਕਾਰ, ਜਿੱਦਾਂ ਕੱਲ੍ਹ ਹੀ ਅਜੇ ਇੱਕ ਨੌਜਵਾਨ ਜਿਹੜਾ ਜਲੰਧਰ 'ਚ ਉਹਦਾ ਕਤਲ ਹੋ ਗਿਆ। ਦਿਨ ਦਿਹਾੜੇ ਕੋਈ ਨਾ ਕੋਈ ਇਹੋ ਜਿਹੀਆਂ ਖਬਰਾਂ ਮਿਲਦੀਆਂ ਰਹਿੰਦੀਆਂ ਕਿ ਚੰਗੇ ਚੰਗੇ ਲੋਕਾਂ ਨੂੰ ਚੁਣ ਚੁਣ ਕੇ ਮਾਰਿਆ ਜਾ ਰਿਹਾ। ਤੇ ਉਹਦੇ ਵਾਸਤੇ ਜੋ ਇਹ ਡਾਕਟਰ ਸਾਹਿਬ ਹੋਣੀ ਜਾਂ ਇਹ ਹੁਸ਼ਿਆਰਪੁਰ ਇਲਾਕੇ 'ਚੋਂ ਜੋ ਵੱਡਾ ਸਹਿਯੋਗ ਮਿਲ ਰਿਹਾ, ਉਹਦੇ ਵਾਸਤੇ ਅਸੀਂ ਧੰਨਵਾਦ ਕਰਦੇ ਹਾਂ ਕਿ ਆਪਾਂ ਨੂੰ ਸਾਰੇ ਪੰਜਾਬ ਦੇ ਵਾਰਸਾਂ ਨੂੰ, ਉਹ ਚਾਹੇ ਜਾਤ ਪਾਤ ਤੋਂ ਉੱਪਰ ਉੱਠ ਕੇ, ਧਰਮ ਮਜ਼ਹਬ ਤੋਂ ਉੱਪਰ ਉੱਠ ਕੇ, ਸਾਨੂੰ ਜਿਹੜੀ ਹੈ ਕਿ ਪੰਜਾਬ ਦੀ ਗੱਲ ਕਰਨ ਵਾਸਤੇ, ਪੰਜਾਬ ਦੀ ਹੋਂਦ ਹਸਤੀ ਨੂੰ ਬਚਾਉਣ ਵਾਸਤੇ, ਪੰਜਾਬ 'ਚ ਜਿਹੜਾ ਅਰਾਜਕਤਾ ਦਾ ਮਾਹੌਲ ਬਣਿਆ ਹੋਇਆ ਉਹਨੂੰ ਪੰਜਾਬ ਉਹਦੇ ਚੋਂ ਬਾਹਰ ਕੱਢਣ ਵਾਸਤੇ ਸਾਰਿਆਂ ਜਣਿਆਂ ਨੂੰ ਆਪਾਂ ਨੂੰ ਰਲ ਮਿਲ ਕੇ ਹੰਭਲਾ ਮਾਰਨਾ ਚਾਹੀਦਾ।
ਅੰਮ੍ਰਿਤਪਾਲ ਦੇ ਕੀ ਹਾਲਾਤ ਨੇ ਹੁਣ? ਲਾਸਟ ਮਿਲਣੀ ਕਦੋਂ ਹੋਈ ਤੇ ਕੀ ਸੰਦੇਸ਼ ਹੈ?
ਇਹ ਅੰਮ੍ਰਿਤਪਾਲ ਨੂੰ ਸਾਨੂੰ ਫਿਜ਼ੀਕਲੀ ਤੇ ਦੋ ਢਾਈ ਮਹੀਨੇ ਹੋ ਗਏ ਮਿਲਿਆ ਨੂੰ, ਪਰ ਫੋਨ ਤੇ ਉਹਨਾਂ ਦੀ ਸਾਡੇ ਹਫ਼ਤੇ 'ਚ ਇੱਕ ਅੱਧੀ ਵਾਰੀ ਗੱਲ ਹੋ ਜਾਂਦੀ ਉਹਨਾਂ ਨਾਲ, ਤੇ ਉਹ ਠੀਕ ਠਾਕ ਆ, ਚੜ੍ਹਦੀ ਕਲਾ 'ਚ ਆ। ਤੇ ਉਹਨਾਂ ਦਾ ਇਹੋ ਹੀ ਸੰਦੇਸ਼ ਤੇ ਇਹੋ ਹੀ ਆ ਕਿ ਉਹਨਾਂ ਦਾ ਜੋ ਜਦੋਂ ਇੱਥੇ ਵੀ ਰਹੇ ਆ ਤੇ ਉਹਨਾਂ ਦਾ ਕਿ ਸਾਡੀ ਨੌਜਵਾਨੀ ਨੂੰ ਜੋ ਪੰਜਾਬ ਦੇ ਸਾਡੇ ਹਾਲਾਤ ਆ ਤਾਂ ਇਹ ਉਹਨੂੰ ਬਦਲਣ ਵਾਸਤੇ ਉਹਨਾਂ ਨੇ ਇੱਥੇ ਵੀ ਨਸ਼ਿਆਂ ਦੇ ਜਿਹੜਾ ਉਹਨਾਂ ਦੇ ਮਨ 'ਚ ਬਹੁਤ ਚਿੰਤਤ ਹੈ ਕਿ ਸਾਡੀ ਨੌਜਵਾਨੀ ਨਸ਼ਿਆਂ 'ਚ ਜਦੋਂ ਉਲਝ ਜਾਂਦੀ ਆ, ਉਹ ਨਾਲ ਆਪਣੇ ਘਰ ਦਾ ਕੁਛ ਸਵਾਰ ਸਕਦੀ ਆ, ਨਾ ਕੋਈ ਸਮਾਜ ਦਾ ਸਵਾਰ ਸਕਦੀ ਆ, ਸਮਾਜ ਵਾਸਤੇ ਇੱਕ ਵੱਡਾ ਬੋਝ ਬਣ ਜਾਂਦੀ ਆ। ਕਿਉਂਕਿ ਜਿਹੜੀ ਅੱਜ ਕੱਲ੍ਹ ਮਾਹੌਲ ਚੋਰੀਆਂ ਚਕਾਰੀਆਂ ਜਿਹੜੇ ਗੁੰਡਾਗਰਦੀ ਹੋ ਰਹੀ, ਉਹਦੇ 'ਚ ਨਸ਼ਿਆਂ ਦਾ ਵੀ ਬਹੁਤ ਵੱਡਾ ਜਿਹੜਾ ਰੋਲ ਆ। ਇਸ ਕਰਕੇ ਉਹ ਚਾਹੁੰਦੇ ਕਿ ਸਾਡੀ ਨੌਜਵਾਨੀ ਨਸ਼ਿਆਂ ਤੋਂ ਬਾਹਰ ਨਿਕਲੇ, ਉਹ ਆਪਣੇ ਗੁਰੂ ਨਾਲ ਜੁੜੇ, ਚੰਗੀ ਸਿੱਖਿਆ ਗ੍ਰਹਿਣ ਕਰੇ, ਸਮਾਜ ਦਾ ਕੋਈ ਸਮਾਜ ਦੇ ਭਲੇ ਲਈ ਕੋਈ ਕੰਮ ਕਰੇ। ਇਸ ਕਰਕੇ ਉਹਨਾਂ ਦੀ ਇਹੋ ਹੀ ਨੌਜਵਾਨਾਂ ਨੂੰ ਵੀ ਖਾਸ ਕਰਕੇ ਅਪੀਲ ਹੈ ਕਿ ਤੁਸੀਂ ਜੋ ਸਰਕਾਰਾਂ ਦਾ ਤੇ ਇੱਕ ਮੇਰੇ ਖਿਆਲ ਹੈ ਕਿ ਇੱਕ ਤਹੱਈਆ ਕੀਤਾ ਹੋਇਆ ਕਿ ਸਾਡੀ ਨੌਜਵਾਨੀ ਨੂੰ ਕੁਰਾਹੇ ਪਾਉਣ ਵਾਸਤੇ ਉਹਨਾਂ ਨੂੰ ਨਸ਼ੇ ਪ੍ਰੋਵਾਈਡ ਕੀਤੇ ਜਾ ਰਹੇ ਆ, ਸ਼ਰੇਆਮ ਖੁੱਲ੍ਹੇ ਵਿਕ ਰਹੇ ਆ, ਉਹ 'ਤੇ ਕੋਈ ਕੰਟਰੋਲ ਨਹੀਂ। ਅਤੇ ਇਸ ਕਰਕੇ ਸਾਨੂੰ ਆਪਣੇ ਆਪ ਨੂੰ ਸਾਡੇ ਜਿਹੜੇ ਸੁਹਿਰਦ ਲੋਕ ਆ ਉਹਨਾਂ ਨੂੰ ਵੀ ਅੱਗੇ ਆ ਕੇ ਇਸ ਇਹ ਨਸ਼ਿਆਂ ਚੋਂ ਨੌਜਵਾਨੀ ਨੂੰ ਵੀ ਬਾਹਰ ਕੱਢਣਾ ਅਤੇ ਜੋ ਜੋ ਪੰਜਾਬ ਦੇ ਹਾਲਾਤ ਉਹਨਾਂ ਉਹਨਾਂ ਨੂੰ ਬਦਲਣ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇਕੱਤਰ ਹੋਣ ਦੀ ਲੋੜ ਆ। ਅਤੇ ਜਿੱਦਾਂ ਕਿ ਅੱਜ ਵੱਡੀ ਪੱਧਰ 'ਤੇ ਲੋਕ ਇਕੱਤਰ ਹੋਏ ਆ, ਅਤੇ ਮੇਰਾ ਖਿਆਲ ਹੈ ਕਿ ਸਾਰੇ ਲੋਕ ਹੁਣ ਸਮਝ ਚੁੱਕੇ ਆ ਕਿ ਸਰਕਾਰਾਂ ਇਹ ਜੋ ਜੋ ਸਾਨੂੰ ਕਹਿ ਕੇ ਆਈਆਂ ਸੀ ਉਹ ਉੱਥੇ ਕੋਈ ਕੰਮ ਨਹੀਂ ਹੋ ਰਿਹਾ ਅਤੇ ਬਹੁਤ ਬੁਰੇ ਹਾਲਾਤਾਂ 'ਚ ਪੰਜਾਬ ਪੰਜਾਬ ਦਾ ਕੋਈ ਵੀ ਕੋਈ ਦਾਅਵੇ ਨਾਲ ਨਹੀਂ ਕਹਿ ਸਕਦਾ ਕਿ ਮੈਂ ਸੁਰੱਖਿਅਤ ਹਾਂ, ਕਿ ਮੈਨੂੰ ਕਿਸ ਚੀਜ਼ ਦੀ, ਕਿਉਂਕਿ ਜਿਹੜੇ ਪੰਜਾਬ ਦੇ ਵੱਡੇ ਵੱਡੇ ਅਫਸਰ ਉਹਨਾਂ ਨੂੰ ਵੀ ਨਾਲ ਕਿੰਨੇ ਕਿੰਨੇ ਗਨਮੈਨ ਲੈ ਕੇ ਚੱਲਣਾ ਪੈ ਰਿਹਾ। ਅਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਦਰਸਾਉਂਦੀਆਂ ਕਿ ਪੰਜਾਬ ਦੇ ਹਾਲਾਤ ਠੀਕ ਨਹੀਂ ਗੇ।
ਤਰਸੇਮ ਸਿੰਘ ਜੀ, ਜਦੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲਬਾਤ ਹੁੰਦੀ ਹੈ, ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢ ਲਈ, ਤਾਂ ਉਦੋਂ ਸੂਬਾ ਸਰਕਾਰ ਕਹਿ ਦਿੰਦੀ ਹੈ ਜੀ ਕਿ ਨਹੀਂ, ਅੰਮ੍ਰਿਤਪਾਲ ਖਤਰਾ ਹੈ ਪੰਜਾਬ ਦੇ।
ਮੇਰਾ ਖਿਆਲ ਹੈ ਕਿ ਇੱਕ ਲੋਕਾਂ ਨੂੰ ਜਾਂ ਕੋਰਟਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਪੰਜਾਬ ਦੇ ਲੋਕਾਂ ਲਈ ਅੰਮ੍ਰਿਤਪਾਲ ਕੋਈ ਖਤਰਾ ਨਹੀਂ ਸੀਗਾ। ਪੰਜਾਬ 'ਚ ਜਦੋਂ ਇੱਥੇ ਆਇਆ, ਨੌਜਵਾਨੀ ਉਹਨਾਂ ਨਾਲ ਬਹੁਤ ਵੱਡਾ ਪਿਆਰ ਕਰਦੀ ਸੀ। ਉਹਨਾਂ ਦੇ ਕਹਿਣ 'ਤੇ ਹਜ਼ਾਰਾਂ ਨੌਜਵਾਨਾਂ ਨੇ ਨਸ਼ੇ ਛੱਡ ਕੇ ਗੁਰੂ ਦੇ ਲੜ ਲੱਗੇ। ਸਰਕਾਰ ਨੂੰ ਮੇਰੇ ਖਿਆਲ ਇਹੋ ਚੀਜ਼ ਦੀ ਪ੍ਰੋਬਲਮ ਆ। ਉਦੋਂ ਬਾਅਦ 'ਚ ਵੀ ਸਰਕਾਰ ਨੇ ਬੜਾ ਪ੍ਰੋਪੋਗੰਡਾ ਉਹਨਾਂ ਦੇ ਖਿਲਾਫ ਬਹੁਤ ਚੀਜ਼ਾਂ ਜਾਂ ਹੋਰ ਤਰ੍ਹਾਂ ਨੇ ਬਹੁਤ ਵੱਡੇ ਪੱਧਰ 'ਤੇ ਉਹਨਾਂ ਨੂੰ ਬਦਨਾਮ ਕਰਨ ਦੀ, ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਪਰ ਮੇਰਾ ਖਿਆਲ ਹੈ ਕਿ ਦੋ ਹਜ਼ਾਰ ਚੌਵੀ ਜਿਹੜੀ ਲੋਕ ਸਭਾ ਇਲੈਕਸ਼ਨ ਆਈ, ਉਹਨੇ ਸਭ ਕੁਝ ਸਾਫ਼ ਸਪਸ਼ਟ ਕਰਤਾ ਕਿ ਪੰਜਾਬ ਦੇ ਲੋਕ ਅੰਮ੍ਰਿਤਪਾਲ ਨੂੰ ਚਾਹੁੰਦੇ ਆ। ਇਹ ਜਿਹੜੇ ਝੂਠੇ ਵਾਅਦੇ ਕਰਕੇ ਸਰਕਾਰਾਂ ਬਣਾ ਕੇ ਜੋ ਇਹਨਾਂ ਇਹ ਸਾਰੇ ਫਰੰਟਾਂ 'ਤੇ ਨਾਕਾਮ ਹੋ ਗਏ, ਫੇਲ ਹੋ ਗਏ। ਇਸ ਕਰਕੇ ਇਹ ਚਾਹੁੰਦੇ ਆ ਕਿ ਅੰਮ੍ਰਿਤਪਾਲ ਦੇ ਆਉਣ ਨਾਲ ਜਿਹੜੀ ਨੌਜਵਾਨੀ ਜਾਂ ਪੰਜਾਬ ਦੇ ਲੋਕ ਉਹਨੂੰ ਜੇ ਜੇਲ੍ਹ 'ਚ ਰਹਿੰਦੇ ਆ, ਐਡੇ ਸਭ ਤੋਂ ਵੱਧ ਵੋਟਾਂ ਨਾਲ ਜਿਤਾ ਸਕਦੇ ਤੇ ਸ਼ਾਇਦ ਸਾਰੇ ਹਾਲਾਤ ਹੀ ਬਦਲ ਜਾਣੇ। ਇਸ ਕਰਕੇ ਉਹਨਾਂ ਨੂੰ ਝੂਠੇ ਇਲਜ਼ਾਮ ਬਾਜ਼ੀਆਂ ਕਰਕੇ, ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਇਹ ਚੀਜ਼ ਕਿ ਇੱਕ ਅਦਾਲਤਾਂ ਨੂੰ ਵੀ ਗੁੰਮਰਾਹ ਕੀਤਾ ਜਾ ਰਿਹਾ ਤੇ ਪੰਜਾਬ ਦੇ ਲੋਕਾਂ ਵਾਸਤੇ ਹਊਆ ਖੜ੍ਹਾ ਕੀਤਾ ਜਾ ਰਿਹਾ ਕਿ ਉਹਨਾਂ ਦੇ ਆਉਣ ਨਾਲ। ਪਰ ਹਾਲਾਤ ਪੰਜਾਬ ਦੇ ਲੋਕ ਤੇ ਸਾਰੇ ਸਮਝਦੇ ਆ ਕਿ ਅੱਜ ਹਾਲਾਤ ਕਿਹੜੇ ਆ। ਅੱਜ ਅੱਜ ਜਾਂਦੇ ਹੋਵੇ ਨਾ, ਅੱਜ ਇੱਕ ਬਹੁਤ ਮਾਹੌਲ ਸ਼ਾਂਤ ਆ ਤੇ ਫਿਰ ਕਹਿਣ ਕਿ ਉਹਨਾਂ ਦੇ ਆਉਣ ਨਾਲ, ਜੇ ਉਹਨਾਂ ਦੇ ਜਾਣ ਤੋਂ ਬਾਅਦ ਸਗੋਂ ਮਾਹੌਲ 'ਚ ਜ਼ਿਆਦਾ ਗਰ- ਵਿਗਾੜ ਆਇਆ, ਬਹੁਤ ਵੱਡੀ ਪੱਧਰ 'ਤੇ ਕਤਲੋਗਾਰਤ ਹੋਈ, ਨਸ਼ਾ ਵਧਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕ, ਪੰਜਾਬ ਦੀਆਂ ਮਾਵਾਂ ਵੱਡੇ ਪੱਧਰ 'ਤੇ ਅਰਦਾਸ ਕਰਦੀਆਂ ਕਿ ਕਦੋਂ ਆਉਣ ਜਿਹੜੇ ਸਾਡੇ ਨੌਜਵਾਨ ਨਸ਼ਿਆਂ ਨਾਲ ਅ, ਇਹ ਮਰ ਰਹੇ ਆ, ਉਹਨਾਂ ਨੂੰ ਬਚਾਉਣ।
ਕਾਨੂੰਨ ਵਿਵਸਥਾ ਨੂੰ ਕਿਵੇਂ ਵੇਖਦੇ ਹੋ? ਕੱਲ੍ਹ ਦਿਨ ਚੜ੍ਹਦੇ ਗੁਰੂ ਘਰ ਬਾਹਰ ਜਲੰਧਰ 'ਚ ਇੱਕ ਨੌਜਵਾਨ ਦਾ ਕਤਲ, ਅੱਜ ਹੁਸ਼ਿਆਰਪੁਰ ਦੇ ਵਿੱਚ ਚੜ੍ਹਦੀ ਸਵੇਰ ਇੱਕ ਮਹਿਲਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਉਹ ਮੱਥਾ ਟੇਕਣ ਲਈ ਜਾ ਰਹੀ ਹੁੰਦੀ ਉਹ ਵੀ ਮਹਿਲਾ।
ਮੇਰਾ ਖਿਆਲ ਹੈ ਕਿ ਬਹੁਤ ਹੀ ਇਹ ਜਿਹੜੀ ਸਾਡੇ ਪੰਜਾਬ ਵਾਸਤੇ, ਸਾਡੇ ਸਾਰੇ ਪੰਜਾਬ ਦੇ ਵਾਰਸਾਂ ਵਾਸਤੇ ਬੜੀ ਇੱਕ ਦੁਖਦਾਈ ਜਿਹੀ ਗੱਲ ਆ ਕਿ ਸਾਨੂੰ ਪਤਾ ਹੀ ਨਹੀਂ ਕਿ ਕੀ ਹੋ ਰਿਹਾ। ਗੁਰੂ ਘਰ 'ਚ ਮੱਥਾ ਟੇਕਣਾ ਵੀ ਹੁਣ ਇੱਕ ਇੱਕ ਇੱਦਾਂ ਦੇ ਹਾਲਾਤ 'ਚ, ਉੱਥੇ ਵੀ ਸਾਨੂੰ ਸਾਡੀ ਨੌਜਵਾਨੀ ਨੂੰ, ਜਿਹੜੇ ਨੌਜਵਾਨ ਇਹ ਇਸ ਰਸਤੇ 'ਤੇ ਚੱਲ ਵੀ ਪਏ ਆ, ਅਸੀਂ ਤਾਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਪੰਜਾਬ ਦੇ ਵਾਰਸ ਹੋ। ਪੰਜਾਬ ਜੋ ਗੁਰੂਆਂ ਪੀਰਾਂ ਨੇ ਸਾਨੂੰ ਸਰਬੱਤ ਦੇ ਭਲੇ ਦੀ ਸਿੱਖਿਆ ਦਿੱਤੀ ਆ, ਸਹਿਣਸ਼ੀਲਤਾ ਦਿੱਤੀ ਆ, ਸਰਬ ਸੰਤੋਖ ਦਿੱਤਾ ਵਾ, ਕਿਰਤ ਕਰਕੇ ਵੰਡ ਕਿਰਤ ਕਰਕੇ ਆਪਣਾ ਛਕਣ ਵਾਸਤੇ ਗੁਰੂ ਮਹਾਰਾਜ ਨੇ ਸਾਨੂੰ ਕਿਹਾ ਵਾ, ਅਤੇ ਸਾਨੂੰ ਉਹਨਾਂ ਚੀਜ਼ਾਂ 'ਤੇ ਪਹਿਰਾ ਦੇਣਾ ਚਾਹੀਦਾ, ਨਾ ਕਿ ਸਾਨੂੰ ਇਹੋ ਜਿਹੀਆਂ ਕਤਲੋਗਾਰਤ ਫਿਰੌਤੀਆਂ ਲੈ ਕੇ ਆਪਣਾ ਆਪਣੇ ਆਪ ਨੂੰ ਇਹ ਇਹ ਮਾਣ ਵਾਲੀ ਗੱਲ ਨਹੀਂ, ਇਹ ਬਹੁਤ ਘਿਨਾਉਣੀ ਹਰਕਤਾਂ ਵਾ ਜਿਹੜੀਆਂ ਜੋ ਕੁਛ ਪੰਜਾਬ 'ਚ ਵਾਪਰ ਰਿਹਾ। ਇਸ ਕਰਕੇ ਮੇਰਾ ਖਿਆਲ ਸਰਕਾਰ ਜਿਹੜੀ ਆ ਕਿ ਸਰਕਾਰ ਦਾ ਕੋਈ ਡਰ ਭੈ ਰਹਿ ਹੀ ਨਹੀਂ ਗਿਆ, ਜਿੱਥੇ ਕਿੱਥੇ ਮਰਜ਼ੀ ਕਿਸੇ ਨੂੰ ਮਾਰਿਆ ਜਾ ਸਕਦਾ, ਇੱਦਾਂ ਦੇ ਹਾਲਾਤ ਪੈਦਾ ਹੋ ਗਏ ਆ। ਇਹ ਬਹੁਤ ਹੀ ਪੰਜਾਬ ਦੇ ਲੋਕਾਂ ਲਈ, ਪੰਜਾਬ ਤੋਂ ਬਾਹਰ ਵਸਦੇ ਪੰਜਾਬੀਆਂ ਦੀ ਬਹੁਤ ਚਿੰਤਾ ਦਾ ਵਿਸ਼ਾ ਵਾ ਕਿ ਹੁਣ ਤਾਂ ਪੰਜਾਬ ਤੋਂ ਬਾਹਰ ਜਾ ਕੇ ਵਿਦੇਸ਼ਾਂ 'ਚ ਵੀ ਇਹੋ ਜਿਹੇ ਕਾਰਨਾਮੇ ਹੋਣ ਲੱਗ ਪਏ, ਤੇ ਜਿਹੜੀ ਬਹੁਤ ਮਾੜੀ ਗੱਲ ਹੈ।
ਅਕਾਲੀ ਦਲ ਵਾਰਸ ਦੋ ਹਜ਼ਾਰ ਸਤਾਈ ਚ ਵਿਧਾਨ ਸਭਾ ਚੋਣਾਂ ਲੜੇਗਾ ਪੂਰੇ ਪੰਜਾਬ?
ਹਾਂਜੀ, ਪੂਰੇ ਪੰਜਾਬ 'ਚ ਹੀ ਲੜਨ ਵਾਸਤੇ ਪੂਰੀ ਤਿਆਰੀਆਂ ਹੋ ਰਹੀਆਂ, ਵੱਡੇ ਪੱਧਰ ਤੇ ਲੋਕਾਂ ਦਾ, ਨੌਜਵਾਨੀ ਦਾ, ਸਾਰਿਆਂ ਦਾ ਸਮਰਥਨ ਮਿਲ ਰਿਹਾ ਜੀ।
ਠੀਕ ਹੈ ਜੀ। ਡਾਕਟਰ ਸਾਹਿਬ, ਅੱਜ ਅਕਾਲੀ ਦਲ ਵਾਰਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੇਰਾ ਨਾਮ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਿਸ ਪੰਜਾਬ, ਅਕਾਲੀ ਦਲ ਵਾਰਿਸ ਪੰਜਾਬ ਵਿੱਚ ਸ਼ਮੂਲੀਅਤ ਦੀ ਗੱਲ ਹੈ, ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿਉਂਕਿ ਮੈਨੂੰ ਮੇਰਾ ਜਿਹੜਾ ਸਭ ਤੋਂ ਜ਼ਿਆਦਾ ਫੋਕਸ ਰਹਿੰਦਾ ਆ, ਜੋ ਮੇਰੇ ਧਿਆਨ 'ਚ ਜਿਹੜੀ ਮੇਰੀ ਕਮਿਟਮੈਂਟ ਰਹੀ ਆ, ਉਹ ਇਹ ਰਹੀ ਆ ਵੀ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੇ ਵਿੱਚ ਅੱਛਾ ਮਾਹੌਲ ਬਣਾਉਣ ਨੂੰ। ਗੱਲਾਂ ਨਾਲ ਰੰਗਲਾ ਪੰਜਾਬ ਤਾਂ ਕਦੀ ਬਣਨਾ ਨਹੀਂ ਹੈਗਾ। ਵੀ ਪ੍ਰੈਕਟੀਕਲੀ ਕਿਹੜੀ ਇਹੋ ਜਿਹੀ ਧਿਰ ਹੈ, ਕਿਹੜੀ ਇਹੋ ਜਿਹੀ ਪੋਲੀਟੀਕਲ ਪਾਰਟੀ ਹੈ ਜਿਹਦੇ ਤੇ ਟਰਸਟ ਕੀਤਾ ਜਾ ਸਕਦਾ, ਵਿਸ਼ਵਾਸ ਕੀਤਾ ਜਾ ਸਕਦਾ। ਚੱਲਦਿਆਂ ਚੱਲਦਿਆਂ ਜਦੋਂ ਦੇਖਦੇ ਹਾਂ ਵੀ ਹਰ ਪਾਰਟੀ, ਪੋਲੀਟੀਕਲ ਪਾਰਟੀ ਦੀ ਇੰਨੀ ਮਾੜੀ ਹਾਲਤ ਹੋ ਗਈ ਆ। ਰਾਜਨੀਤਿਕ ਖੇਤਰ ਦਾ ਇਹ ਪੁੱਛ ਲਓ ਵੀ ਲੋਕਤੰਤਰਿਕ ਢਾਂਚਾ ਜਿਹੜਾ ਇਹ ਕਹਿਣ ਨੂੰ ਲੋਕਤੰਤਰਿਕ ਰਹਿ ਗਿਆ, ਡੈਮੋਕ੍ਰੇਸੀ ਕਹਿਣ ਨੂੰ ਡੈਮੋਕ੍ਰੇਸੀ ਹੈ, ਪਰ ਤੁਸੀਂ ਦੇਖੋ ਕਿੱਦਾਂ ਦੀ ਅਲੋਰਮੈਂਟ ਹੁੰਦੀ, ਕਿੱਦਾਂ ਦੇ ਲਾਲਚ ਦਿੱਤੇ ਜਾਂਦੇ, ਡਰਾਵੇ ਦਿੱਤੇ ਜਾਂਦੇ। ਰਾਜਨੀਤਿਕ ਖੇਤਰ ਨੂੰ ਤਾਂ ਇਫੈਕਟ ਇਦਾਂ ਕਰ ਦਿੱਤਾ ਵੀ ਇਹ ਰਾਜਨੀਤਿਕ ਖੇਤਰ ਥੋੜਾ। ਹੁਣ ਤੁਸੀਂ ਕਿਸੇ ਕੋਈ ਖੇਡ ਹੋਵੇ, ਸਪੋਰਟਸਮੈਨ ਹੋਵੇ, ਅੱਛੇ ਸਪੋਰਟਸਮੈਨ ਨੂੰ ਕਹੀਏ ਵੀ ਅਸੀਂ ਤਾਂ ਤੈਨੂੰ ਖੇਡ ਦੇ ਮੈਦਾਨ 'ਚ ਪਹੁੰਚਣ ਹੀ ਨਹੀਂ ਦੇਣਾ, ਤੈਨੂੰ ਤਾਂ ਉੱਥੇ ਪਲੇ ਹੀ ਨਹੀਂ ਕਰਨ ਦੇਣਾ, ਤੈਨੂੰ ਰਸਤੇ 'ਚ ਹੀ ਰੋਕ ਲਾਂਗੇ, ਇਹ ਕੋਈ ਅੱਛੀ ਗੱਲ ਥੋੜਾ ਹੈਗੀ ਆ। ਜੇ ਇੱਥੇ ਕੋਈ ਅੱਛਾ ਪਾਰਟੀਸਪੈਂਟ, ਪਿੱਛੇ ਵੀ ਤੁਸੀਂ ਦੇਖਿਆ ਇਲੈਕਸ਼ਨ ਹੋਏ ਆ, ਚਾਹੇ ਉਹ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੇ ਹੋਏ ਆ, ਪੇਪਰ ਹੀ ਰੱਦ ਕਰੀ ਜਾਂਦੇ ਲੋਕਾਂ ਦੇ। ਪਾਰਟੀਆਂ, ਪੋਲੀਟੀਕਲ ਪਾਰਟੀ ਇੱਕ ਦੀ ਗੱਲ ਨਹੀਂ ਹੈਗੀ ਇੱਥੇ। ਫਿਰ ਵਿਚਾਰਨ ਦੀ ਲੋੜ ਆ ਵੀ ਕਿਹੜੀ ਇਹੋ ਜਿਹੀ ਪੋਲੀਟੀਕਲ ਪਾਰਟੀ ਆ ਜਿਹਦੇ ਤੇ ਵਿਸ਼ਵਾਸ ਕਰੀਏ ਤਾਂ ਕਿ ਪੰਜਾਬ ਦੀ ਕੋਈ ਬਿਹਤਰੀ ਹੋ ਸਕੇ। ਉਹ ਜਦੋਂ ਸਾਰਾ ਕੁਝ ਦੇਖਦੇ ਆ ਤੇ ਜਦੋਂ ਪਿਛੋਕੜ ਵੀ, ਪਿਛਲਾ ਹਿਸਟਰੀ ਵੀ ਦੇਖਦੇ ਆ, ਕਿਉਂਕਿ ਇਹ ਤਾਂ ਹੁਣੇ ਹੀ ਹੁਣ 'ਚ ਐਜ਼ ਅ ਪੋਲੀਟੀਕਲ ਪਾਰਟੀ, ਰਾਜਨੀਤਿਕ ਪਾਰਟੀ ਤਾਂ ਹੁਣੇ ਹੀ ਫੈਸਲਾ ਕੀਤਾ ਵਾਰਸ ਅਕਾਲੀ ਦਲ ਨੇ, ਤੇ ਇਹ ਜਿਹੜੇ ਵਾਰਸ ਪੰਜਾਬ ਆ ਉਹਦੇ ਤੇ ਮੈਨੂੰ ਲੱਗਦਾ ਵੀ ਪੰਜਾਬ ਦੇ ਵਾਸਤੇ ਜੇ ਮੈਂ ਕੁਝ ਕਰ ਸਕਦਾ ਜਾਂ ਮੇਰੇ ਮਨ 'ਚ ਜਿਹੜੇ ਵਲਵਲੇ ਆ, ਜਿਹੜਾ ਮੇਰੇ ਮਨ 'ਚ ਜਜ਼ਬਾ ਆ, ਉਹ ਇਸ ਪਲੇਟਫਾਰਮ ਤੋਂ ਮੈਂ ਬਿਹਤਰ ਪਰਫਾਰਮ ਕਰ ਸਕਦਾ।
Hoshiarpur ਦੇ ਮੁੱਦਿਆਂ ਤੇ ਵੀ ਤੁਸੀਂ ਗੱਲਬਾਤ ਕਰੋਗੇ, ਕਿਉਂਕਿ ਤੁਸੀਂ ਹੁਸ਼ਿਆਰਪੁਰ ਨੂੰ ਬਿਲੋਂਗ ਕਰਦੇ ਹੋ, ਹੁਸ਼ਿਆਰਪੁਰ ਦੇ ਨਾਲ ਸੰਬੰਧ ਰੱਖਦੇ ਹੋ। ਹੁਸ਼ਿਆਰਪੁਰ ਦੇ ਹਾਲਾਤ ਵੀ ਕੋਈ ਬਹੁਤੇ ਵਧੀਆ ਨਹੀਂ ਨੇ ਜੀ।
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਵੀ ਹੁਸ਼ਿਆਰਪੁਰ 'ਚ ਜਿੱਦਾਂ ਹੁਣੇ ਮੇਰਾ ਜ਼ਿਲ੍ਹਾ ਬੜਾ ਸੋਹਣਾ ਸ਼ਾਂਤ, ਬੜੇ ਕੋਈ ਇਦਾਂ ਦੀ ਹੁੰਦੀ ਹੀ ਨਹੀਂ ਸੀ ਵਾਇਲੈਂਸ ਦੀ ਗੱਲਾਂ, ਤੇ ਹਿੰਸਾਤਮਕ ਕਾਰਵਾਈਆਂ ਇੰਨੀਆਂ ਵੱਧ ਗਈਆਂ। ਜਿੱਦਾਂ ਬਾਪੂ ਤਰਸੇਮ ਸਿੰਘ ਜੀ ਨੇ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਬਾਰੇ ਗੱਲ ਕੀਤੀ ਵੀ ਜੇ ਸਰਕਾਰ ਨੂੰ ਇੰਨਾ ਖੌਫ ਹੈ ਤਾਂ ਹਾਲਾਤ ਤਾਂ ਹੁਣ ਵੀ ਖਰੇ ਨਹੀਂ ਹੈਗੇ ਫਿਰ ਬਾਹਰ। ਇਹਦੇ ਲਈ ਕੋਈ ਭਾਈ ਸਾਹਿਬ ਅੰਮ੍ਰਿਤਪਾਲ ਜੀ ਥੋੜ੍ਹਾ ਜ਼ਿੰਮੇਵਾਰ ਹੈਗੇ ਆ? ਇਹਦੇ ਲਈ ਤਾਂ ਫਿਰ ਸਰਕਾਰ ਜ਼ਿੰਮੇਵਾਰੀ ਹੈ, ਸਰਕਾਰ ਦੀ ਐਡਮਿਨਿਸਟ੍ਰੇਸ਼ਨ ਜ਼ਿੰਮੇਵਾਰੀ ਹੈ, ਪੁਲਿਸ ਪ੍ਰਸ਼ਾਸਨ ਦੇਖੇ ਵੀ ਕਿਉਂ ਲਾਅ ਐਂਡ ਆਰਡਰ ਇੰਨੀ ਇਹਦਾ ਇੰਨੇ ਮਾੜੇ ਹਾਲਾਤਾਂ 'ਚ ਹੈ। ਸੋ ਇਦਾਂ ਦੇ ਹਾਲਾਤਾਂ 'ਚ ਦੇਖਦੇ ਮੈਂ ਹੁਸ਼ਿਆਰਪੁਰ ਦੀ ਜੇ ਗੱਲ ਕਰਾਂ, ਹੁਸ਼ਿਆਰਪੁਰ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਆ। ਉਹ ਸਮੱਸਿਆਵਾਂ ਜਿਹੜੀਆਂ ਤੇ ਮੈਨੂੰ ਤਾਂ ਲੱਗਦਾ ਵੀ ਪੰਜਾਬ ਦੀ ਸੰਗਤ, ਪੰਜਾਬ ਦੇ ਲੋਕ ਜਿਹੜੇ ਆ, ਉਹਨਾਂ ਤੇ ਉਹਨਾਂ ਤੇ ਹੈਗਾ ਨਿਰਭਰ ਕਰਦਾ ਵੀ ਉਹ ਕਿਹਨੂੰ ਇਹ ਤਾਜ ਪਹਿਨਾਉਂਦੇ, ਕਿਹਨੂੰ ਸੇਵਾ ਬਖਸ਼ਦੇ ਆ। ਸੋ ਹੁਸ਼ਿਆਰਪੁਰ ਦੀ ਜਿਹੜੀ ਆ ਬਿਹਤਰੀ ਵਾਸਤੇ ਮੈਨੂੰ ਲੱਗਦਾ ਵੀ ਜਿਹੜਾ ਸਭ ਤੋਂ ਵੱਡੀ ਇਸ ਵੇਲੇ ਲਾਅ ਐਂਡ ਆਰਡਰ ਦੀ ਜਿਹੜੀ ਗੱਲ ਹੈ, ਨਸ਼ਾਖੋਰੀ ਦੀ ਜਿਹੜੀ ਆ, ਇਹਦੇ ਤੇ ਠੰਡ ਠੱਲ ਪੈਣੀ ਚਾਹੀਦੀ ਆ। ਬਹੁਤ ਜ਼ਿਆਦਾ ਹਾਲਾਤ ਮਾੜੇ ਆ।